ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ Sran ਤੇ ਅੱਜ ਖੜਿਆ ਪਿੰਡ ਪੱਖੋ ਕਲਾਂ ਦੇ ਵਿੱਚ ਸਮਰਾ ਟਰੈਕਟਰ ਸੇਲਜ਼ ਵਾਲਿਆਂ ਦੇ, ਤੇ ਮੇਰਾ ਆਪਦੀ ਪਿੰਡ ਆ ਬਈ। ਬੜੀ ਖੁਸ਼ੀ ਹੁੰਦੀ ਜਦੋਂ ਇੱਥੋਂ ਦੀ ਲੰਘਦੇ ਆ ਪਿੰਡ ਦੇ ਵਿੱਚ। ਕਿਸੇ ਸਮੇਂ ਨਾ ਕੱਚੀਆਂ ਸੜਕਾਂ ਹੁੰਦੀਆਂ ਸੀਗੀਆਂ ਬਈ ਜਮਾਂ ਹਨਾ, ਪਾਣੀ ਖੜਾ ਹੁੰਦਾ ਸੀਗਾ, ਤੇ ਅੱਜ ਦੇ ਸਮੇਂ ਦਾ ਦੇਖੋ ਸਾਡੇ ਪਿੰਡ ਪੱਖੋ ਕਲਾਂ ਦੇ ਬਹੁਤ ਤਰੱਕੀ ਕਰ ਲਈ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ।
ਹਾਂਜੀ ਹਾਂਜੀ
ਸਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਪੈਂਦੀ ਛੇਤੀ ਛੇਤੀ। ਹੁਣ ਦੇਖ ਲਓ ਟਰੈਕਟਰ ਜਿਹੜੇ ਸੇਲਜ਼ ਦਾ ਕੰਮ ਵੀ ਸਾਡੇ ਪਿੰਡ ਪੱਖੋ ਕਲਾਂ ਦੇ ਵਿੱਚ ਹੀ ਚੱਲ ਰਿਹਾ। ਭਰਾ ਜੀ ਠੀਕ ਠਾਕ ਹੋ ਜੀ?
ਹਾਂਜੀ, ਠੀਕ।
ਇਹ ਬਈ ਕਿਵੇਂ ਸੋਚਿਆ ਵੀ ਤੂੰ ਆਪਾਂ ਵੀ ਹੁਣ ਤਾਂ ਲੋਕ ਸੋਚਦੇ ਨੇ ਵੀ ਆਪਾਂ ਵੱਡੇ ਸ਼ਹਿਰਾਂ 'ਚ ਜਾ ਕੇ ਸ਼ੋਰੂਮ ਕਰੀਏ ਯਾਰ, ਵੀ ਉੱਥੇ ਕੰਮ ਵੱਧ ਆਊਗਾ, ਤੁਸੀਂ ਪਿੰਡ ਦੇ ਵਿੱਚ ਕਿਵੇਂ ਸ਼ੁਰੂ ਕਰ ਲਿਆ ਇਹ?
ਇਹ ਬਾਈ ਜੀ ਆਪਣਾ ਇਹ ਪਹਿਲਾਂ ਪੁਰਾਣਾ ਕੰਮ ਸੀਗਾ। ਇਹ ਜਦੋਂ ਆਪਾਂ ਮੰਡੀਆਂ ਮੁੰਡੀਆਂ ਦੇ ਨਾ ਬਾਈ ਜੀ ਕਮਿਸ਼ਨ ਪੈਂਦਾ ਹਰੇਕ ਬੰਦੇ ਨੂੰ ਆਪਣੇ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਇਹ ਆਪਾਂ ਹੁਣ ਕੋਈ ਕਮਿਸ਼ਨ ਨਹੀਂ ਲੈਣਾ ਤੇ ਐਵੇਂ ਜੇਕਰ ਆਪਾਂ ਤੋਂ ਸਿੱਧਾ ਜ਼ਿਮੀਂਦਾਰ ਟਰੈਕਟਰ ਖਰੀਦ ਸਕਦਾ ਗਾ, ਕੋਈ ਨਾ ਲੈਣ ਵੇਲੇ ਨਾ ਵੇਚਣ ਵੇਲੇ ਕੋਈ ਕਮਿਸ਼ਨ ਨਹੀਂ ਹੈਗਾ।
ਵੀ ਸਿੱਧਾ ਆ ਕੇ ਜੀ ਉੱਥੇ ਮੰਡੀਆਂ ਦੇ ਵਿੱਚ ਕਮਿਸ਼ਨ ਪੈਂਦਾ ਜਿਹੜਾ।
ਹਾਂ, ਮੰਡੀਆਂ 'ਚ ਕਮਿਸ਼ਨ ਪੈਂਦਾ, ਉਹੀ ਪੰਜ ਸੱਤ ਹਜ਼ਾਰ ਦੀ ਜ਼ਿਮੀਂਦਾਰ ਦਾ ਫਾਇਦਾ ਹੋ ਜਾਂਦਾ ਗਾ। ਕਿਉਂ ਕਿਉਂ ਆਪਾਂ ਕਿਉਂ ਕਿਸੇ ਕਿਸਾਨ ਬੰਦੇ ਦਾ ਨੁਕਸਾਨ ਕਰੀਏ ਜੀ।
ਹੂੰ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ
ਤੇ ਆਜੋ ਬਈ ਜੇ ਟਰੈਕਟਰਾਂ ਦੀ ਗੱਲ ਕਰੀਏ, ਟਰੈਕਟਰ ਬਹੁਤ ਖੜੇ ਨੇ ਪਿੰਡ ਦੇ ਵਿੱਚ। ਆ ਪਹਿਲਾਂ ਬਈ ਆਹੀ ਟਰੈਕਟਰ ਦੀ ਆਪਾਂ ਗੱਲ ਕਰ ਲੈਂਦੇ ਆ, ਇਹਦੀ ਖਾਸੀਅਤ ਕੀ ਆ, ਇਹਦੇ ਬਾਰੇ ਦੱਸੋ ਥੋੜਾ ਜਿਹਾ।
ਹਾਂਜੀ ਹਾਂ। ਇਹ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, ਨਾਲ ਦੇ ਅੱਸੀ ਪੈਸੇ ਟਾਇਰ ਆ, ਫੁੱਲ ਟੌਪ ਆ, ਤੇਲ ਬ੍ਰੇਕਾਂ ਪਾਵਰ ਸਟੀਅਰਿੰਗ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਸਾਰਾ ਕੁਝ ਓਕੇ ਆ।
ਹਾਂ, ਨਾਲ ਦੇ ਅੱਸੀ ਪੈਸੇ ਟਾਇਰ ਆ, ਪੰਜਾਬ ਨੰਬਰ ਆ ਜੀ।
ਕਿੰਨਾ ਮਾਡਲ ਆ ਬਾਈ ਇਹ ਟਰੈਕਟਰ ਜੀ?
ਇਹ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ।
ਦੋ ਹਜ਼ਾਰ ਚੌਦਾਂ ਮਾਡਲ ਦਾ।
ਹਾਂ, ਨੰਬਰ ਇਹਦਾ ਪੰਜਾਬ ਦਾ ਜੀ।
ਨੰਬਰ ਕਿੱਥੋਂ ਦਾ ਜੀ ਇਹਦਾ? ਠੀਕ ਹੈ ਜੀ,
ਇਹਦਾ ਨੰਬਰ ਹੈ ਪੀ ਬੀ ਜ਼ੀਰੋ ਦੋ, ਅੰਮ੍ਰਿਤਸਰ ਦਾ ਨੰਬਰ ਆ ਜੀ।
ਅੰਮ੍ਰਿਤਸਰ ਦਾ ਨੰਬਰ ਹੈ ਜੀ।
ਹਾਂ, ਚਾਰ ਲੱਖ ਤੀਹ ਹਜ਼ਾਰ ਇਹਦੀ ਡਿਮਾਂਡ ਆ ਜੀ।
ਠੀਕ ਹੈ, ਮੌਕੇ ਤੇ ਮਾਣ ਤਾਨ ਕਰੋਗੇ ਇਹਦਾ ਵੀ?
ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ। ਹਾਂਜੀ
ਠੀਕ ਹੈ ਜੀ, ਸੋਨਾਲੀਕਾ ਟਰੈਕਟਰ ਹੈ ਜੀ ਤੇ ਡਿਮਾਂਡ ਬਹੁਤ ਹੈ ਇਹਨਾਂ ਦੀ ਅੱਜ ਦੀ ਘੜੀ। ਤੇ ਆਜੋ ਬਈ ਜੇਕਰ ਇੱਧਰ ਆਪਾਂ ਗੱਲ ਕਰੀਏ, ਇੱਧਰ ਆਪਾਂ ਸਵਰਾਜ ਕਿੰਨੂੰ ਚੱਲ ਵੜਦੇ ਹਾਂ ਤੇ ਬਹੁਤ ਪਸੰਦ ਕਰਦੇ ਨੇ ਲੋਕ ਸਵਰਾਜ ਨੂੰ। ਜੇ ਜ਼ੋਰ ਦੇ ਮਾਮਲੇ 'ਚ ਗੱਲ ਕਰੀਏ ਬਹੁਤ ਧਾਕੜ ਮੰਨਿਆ ਜਾਂਦਾ ਹੈ।
ਹਾਂਜੀ ਹਾਂਜੀ।
ਇਹਦੀ ਖਾਸੀਅਤ ਵੀ ਦੱਸ ਦਿਓ ਆਪਾਂ ਨੂੰ ਕੀ ਜੀ।
ਇਹ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, ਮੂਹਰਲੇ ਟਾਇਰ ਨਾਲ ਦੇ ਸੱਠ ਪੈਸੇ ਆ, ਮਗਰਲੇ ਨਵੇਂ ਆ।
ਠੀਕ ਹੈ ਜੀ, ਮਗਰਲੇ ਜਮਾ ਨਵੇਂ ਪਵਾਏ ਨਹੀਂ, ਇਹ ਸੱਠ ਪੈਸੇ ਆ।
ਹਾਂ ਹਾਂ ਬਾਈ ਜੀ, ਇਹ ਕਿਰਲੋਸਕਰ ਇੰਜਣ ਹੈ, ਕਿਰਲੋਸਕਰ ਟਰੈਕਟਰ ਬੰਦ ਹੋ ਗਿਆ, ਕੋਈ ਟਾਮਾ ਟਾਮਾ ਪੀਸ ਹੀ ਮਿਲਦਾ ਆਪਾਂ ਨੂੰ।
ਠੀਕ ਹੈ ਜੀ, ਆਪਣੇ ਕੋਲੇ ਖੜਾ ਇਹ।
ਹਾਂ, ਕਿਰਲੋਸਕਰ ਪੀ ਬੀ ਇਕੱਤੀ Mansa ਦਾ ਨੰਬਰ ਆ, ਕੈਸ਼ ਦੀ ਕਾਪੀ ਆ, ਕੋਈ ਲੋਨ ਫੋਨ ਕੁਛ ਨਹੀਂ ਇਹ ਤੇ।
ਠੀਕ ਹੈ ਜੀ,
ਓਕੇ। ਹਾਂ ਹਾਂਜੀ ਹਾਂ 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 ਹਾਂ।
ਕੁਛ ਨਹੀਂ ਹੈਗਾ ਜੀ ਨਾ, ਉਹ ਸਾਰਾ ਮਤਲਬ ਫ੍ਰੀ ਹੋਇਆ ਹੋਇਆ। ਠੀਕ ਹੈ ਜੀ, ਇਹਦੀ ਕਿੰਨੀ ਡਿਮਾਂਡ ਕਰਦੇ ਹੋ ਇਹਦੀ?
ਇਹਦਾ ਆਪਾਂ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਮੰਗਦੇ ਆ ਜੀ, ਇਹ ਚੋਂ ਦਸ ਹਜ਼ਾਰ ਲੈਸ ਕਰ ਦਾਂਗੇ, ਪਚਾਸੀ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ,
ਹਾਂ ਹਾਂਜੀ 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 ਕਰਾਂਗੇ।
ਪਚਾਸੀ ਹਜ਼ਾਰ ਦਾ ਮਾਣ ਤਾਨ ਕਰੋਗੇ ਮੌਕੇ ਤੇ। ਠੀਕ ਹੈ ਜੀ, ਤੇ ਕਾਪੀ ਕੁਪੀ ਇਹਦੀ ਨਾਮ ਕਰਾ ਦੋਗੇ ਸਾਰਾ ਕੁਝ?
ਕਾਪੀ ਓਕੇ ਜੀ। ਹਾਂ, ਸਾਰੀ ਆਪਣੀ ਜ਼ਿੰਮੇਵਾਰੀ ਹੋਊ ਬਾਈ ਜੀ। ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇੱਧਰ ਵੀ ਸਵਰਾਜ ਹੀ ਖੜੇ ਨੇ, ਚਾਰ ਸਵਰਾਜ ਖੜੇ ਨੇ। ਆਹ ਥੋੜਾ ਜਿਹਾ ਛੋਟਾ ਮਾਡਲ ਆ ਗਿਆ ਉਹਦੇ ਨਾਲੋਂ ਮੈਂ ਕਹਿੰਦਾ।
ਇਹ ਅੱਠ ਸੌ ਪਚਵੰਜਾ ਦੋ ਹਜ਼ਾਰ ਮਾਡਲ ਆ ਜੀ।
ਠੀਕ ਹੈ ਜੀ,
ਇਹ ਮੰਨ ਕੇ ਚਲੋ ਲੀਲੇ ਰੰਗ ਦਾ ਟਰੈਕਟਰ ਹੈ, ਲੀਲੇ ਬੰਦ ਹੋ ਗਏ, ਪਰ ਇਹ ਟਾਮਾ ਟਾਮਾ ਪੀਸ ਹੀ ਚੰਗਾ ਟਰੈਕਟਰ ਮਿਲਦਾਗਾ।
ਠੀਕ ਹੈ, ਮਤਲਬ ਕੰਡੀਸ਼ਨ ਵੀ ਬਹੁਤ ਵਧੀਆ ਪਈ ਆ ਸਾਡੇ ਟਰੈਕਟਰ ਦੀ।
ਹਾਂ, ਸੰਗਰੂਰ ਲੰਬਰ ਆ, ਬੀ ਕੇ ਟੀ ਦੇ ਟਾਇਰ ਨਵੇਂ ਆ ਤੇ ਇਹਦਾ ਮੁੱਲ ਆ ਜੀ ਦੋ ਲੱਖ ਤੇ ਪਚਾਨਵੇਂ ਹਜ਼ਾਰ, ਦੋ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ ਆਪਾਂ ਲੈਸ ਕਰਕੇ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆ ਡੈਕ ਸਿਸਟਮ ਵੀ ਲੱਗਿਆ ਹੋਇਆ।
ਹਾਂ, ਸਿਸਟਮ ਸਿਸਟਮ ਲੱਗਿਆ ਜੀ ਸਾਰਾ, ਪੱਖੀ ਪੁੱਖੀ ਲੱਗੀ ਆ ਤਾਂ। ਹਾਂ, ਬੀ ਕੇ ਟੀ ਦਾ ਚੌਂਕੜਾ ਨਵੇਂ ਆ, ਕਿਤੇ ਵੀ ਰੰਗ ਦੀ ਕਲਮ ਨਹੀਂ ਬਾਈ ਜੀ।
ਹੂੰ,
ਹਾਂਜੀ ਹਾਂਜੀ ਹਾਂ ਹਾਂ, ਰੀਜਨਲ ਆ ਸਾਰਾ ਬਾਈ ਜੀ।
ਠੀਕ ਹੈ ਜੀ, ਮਤਲਬ ਜਿਵੇਂ ਹੈਗਾ ਸੀ ਉਵੇਂ ਹੀ ਆ ਟਰੈਕਟਰ ਪੂਰਾ ਤੁਹਾਡੇ ਕੋਲੇ ਖੜਾ ਹੈਗਾ।
ਹਾਂ,
ਠੀਕ ਹੈ ਜੀ, ਇਹਦੀ ਕਿੰਨੀ ਡਿਮਾਂਡ ਕਰਦੇ ਆਪਾਂ?
ਇਹ ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਦੋ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ ਜੀ।
ਪਝੱਤਰ ਹਜ਼ਾਰ ਦਾ।
ਹਾਂਜੀ ਹਾਂਜੀ ਹਾਂ, ਕਿਰਲੋਸਕਰ ਹੀ ਹੈ ਜੀ, ਕਿਰਲੋਸਕਰ ਇੰਜਨ।
ਬਾਕੀ ਤੁਹਾਡੇ ਮੌਕੇ ਤੇ ਆਉਣ ਦੀ ਗੱਲ ਆ ਕਿ ਕਿਵੇਂ ਬਾਈ ਨਾਲ ਗੱਲ ਕਰਦੇ ਹੋ।
ਹਾਂਜੀ ਹਾਂ ਹਾਂ, ਕਿਰਲੋਸਕਰ।
ਸੇਮ ਹੀ ਉਹਦੇ ਵਾਂਗੂ ਇਹ ਵੀ, ਇਹ ਵੀ ਟਾਵਾਂ ਟਾਵਾਂ ਹੀ ਮਿਲਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀ ਬਾਈ ਫਿਰ ਉਹਨੇ ਮਾਡਲ ਦੀ ਹੈ ਕਿ ਇਹਦਾ ਫਰਕ ਆ ਕੋਈ ਉਹਦੇ ਨਾਲੋਂ?
ਇਹ ਉੱਨੀ ਸੌ ਨੜਿਨਵੇਂ ਮਾਡਲ ਆ ਜੀ, ਸੰਗਰੂਰ ਲੰਬਰ ਆ, ਮੂਹਰਲੇ ਟਾਇਰ ਨੱਬੇ ਪੈਸੇ ਆ, ਮਗਰਲੇ ਟਾਇਰ ਸੱਠ ਪੈਸੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਪੰਜਾਬ ਲੰਬਰ ਆ ਗਿਆ, ਸਾਰਾ ਰੀਜਨਲ ਆ, ਇਹ ਆਪਾਂ ਟਰੈਕਟਰ ਦੇ ਦਾਂਗੇ ਸਵਾ ਦੋ ਲੱਖ ਦਾ, ਕਿਰਲੋਸਕਰ ਇੰਜਣ ਇਹ ਆ ਜੀ।
ਗਾਰੰਟੀ ਆ ਬਾਈ, ਕੋਈ ਪੇਂਟ ਹੋਇਆ ਹੋਵੇ, ਕੋਈ ਮਤਲਬ ਚੇਂਜ ਹੋਈ ਹੋਵੇ ਕੋਈ?
ਹਾਂਜੀ, ਮੈਂ ਕਿਹਾ ਜ਼ਿੰਮੇਵਾਰੀ ਹੈ ਪੂਰੀ, ਪੂਰੀ ਜ਼ਿੰਮੇਵਾਰੀ ਹੈ, ਬਾਹ ਕੇ ਚੈੱਕ ਕਰ ਸਕਦਾ ਬੰਦਾ।
ਠੀਕ ਹੈ ਜੀ।
ਹਾਂਜੀ, ਕੋਈ ਗੱਲ ਨਹੀਂ, ਬਾਹ ਕੇ ਆਪਣੇ ਕੋਲ ਜ਼ਮੀਨ ਆਪਦੇ ਕੋਲ ਹੈਗੀ ਹੈ, ਬਾਹ ਕੇ ਆਪਣੇ ਖੇਤ ਚੈੱਕ ਕਰਕੇ ਦੇਵਾਂਗੇ।
ਕਿੰਨੇ ਦਿਨ ਚਲਾ ਸਕਦਾ ਬੰਦਾ ਦੱਸ ਦਿਓ। ਖੇਤ 'ਚ ਚੈੱਕ ਕਰਕੇ ਦੇਵਾਂਗੇ ਵੀ, ਤਸੱਲੀ ਕਰਕੇ ਦੇਣਗੇ।
ਹਾਂਜੀ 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 ਆਪਾਂ ਖੇਤੀਬਾੜੀ ਆਪ ਕਰਦੇ ਨਾ।
ਇਹ ਨਹੀਂ ਹੈਗਾ ਵੀ ਹੂੰ ਵੀ ਤੁਹਾਨੂੰ ਇਹ ਬਹਾਨੇ ਜੇ ਲਾ ਕੇ ਵੀ ਬਾਈ ਆਏ ਆ ਹਨਾ, ਵੀ ਹੁਰਲੋ ਜੀ ਡਾ ਕੇ ਵੀ ਬਾਈ ਆਹ ਚੀਜ਼ ਐਵੇਂ ਐਵੇਂ, ਤੁਹਾਨੂੰ ਪੂਰਾ ਚੈੱਕ ਕਰਾ ਕੇ ਨਾ ਟਰੈਕਟਰ ਚੰਗੀ ਤਰ੍ਹਾਂ, ਵੀ ਜੇ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਭਾਵੇਂ ਨਾ ਲੈ ਕੇ ਜਾਇਓ, ਪੂਰੀ ਤਸੱਲੀ ਕਰਾ ਕੇ ਤੋਰਨਗੇ, ਐਵੇਂ ਨਹੀਂ।
ਹਾਂ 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 ਨਹੀਂ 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 ਹਾਂ ਹਾਂਜੀ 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 ਬਾਈ ਜੀ। ਹਾਂਜੀ,
ਤੇ ਬਈ ਆਹ ਲਾਲ ਜਿਹਾ ਖੜਾ ਸਵਰਾਜ, ਇਹਦੇ ਬਾਰੇ ਵੀ ਦੱਸੋ ਥੋੜਾ ਮੋਟਾ।
ਇਹ ਬਾਈ ਜੀ ਉੱਨੀ ਸੌ ਛਿਆਨਵੇਂ ਮਾਡਲ ਆ, ਕਿਰਲੋਸਕਰ ਹੀ ਇਹ ਹੈਗਾ। ਮੰਗਲੇ ਟਾਇਰ ਹੋ ਗਏ ਪੈਂਹਠ ਪੈਸੇ, ਮੂਹਰਲੇ ਅੱਸੀ ਪੈਸੇ, ਪੰਜਾਬ ਨੰਬਰ।
ਠੀਕ ਹੈ। ਇਹ ਬਈ ਮੈਂ ਕਹਿੰਦਾ ਇੱਧਰ ਨੂੰ ਐ ਘਟਦੇ ਘਟਦੇ ਲਾਏ ਹੋਏ ਨੇ ਹਨਾ, ਵੀ ਉੱਨੀ ਸੌ ਸ਼ੁਰੂ ਤੋਂ ਪੁਰਾਣਾ ਇਹ ਆ ਸਭ ਤੋਂ ਐ ਆਪਣੇ ਕੋਲੇ।
ਹਾਂਜੀ ਹਾਂਜੀ ਹਾਂ ਹਾਂ ਇਹਦੇ ਮੁੱਲ ਇੱਕ ਲੱਖ ਸੱਤਰ ਹਜ਼ਾਰ ਆ, ਇੱਕ ਲੱਖ ਸੱਠ ਹਜ਼ਾਰ ਦਾ ਜਿਸ ਨੂੰ ਦੇ ਦਾਂਗੇ ਆਪਾਂ।
ਠੀਕ ਹੈ ਜੀ। ਇੱਕ ਲੱਖ ਸੱਠ ਹਜ਼ਾਰ ਦਾ।
ਇੰਜਣ ਗੇਅਰ ਦੀ ਇਹਦੀ ਵੀ ਪੂਰੀ ਜ਼ਿੰਮੇਵਾਰੀ ਆ, ਬਾਹ ਕੇ ਚੈੱਕ ਕਰਕੇ ਲਿਜਾਓ।
ਠੀਕ ਹੈ। ਜਿਹੜਾ ਬੰਦਾ ਆਪਣੀ ਵੀਡੀਓ ਨੂੰ ਸਭ ਤੋਂ ਵੱਧ ਸ਼ੇਅਰ ਕਰੂਗਾ ਉਹਨੂੰ ਕੀ ਆਫਰ ਆ ਫਿਰ? ਉਹਨੂੰ ਦਓ ਆਫਰ, ਹੋਰ ਲੈਸ ਕਰਾਂਗੇ।
ਉਹਨੂੰ ਆਪਾਂ ਪੰਜ ਹਜ਼ਾਰ ਲੈਸ ਕਰਾਂਗੇ ਜਿਹੜਾ ਤੁਹਾਡੀ ਵੀਡੀਓ ਦਿਖਾਊਗਾ। ਹਾਂ
ਠੀਕ ਹੈ। ਵੀਡੀਓ ਸ਼ੇਅਰ ਕਰਕੇ ਆ ਜਾਓ ਸੌ ਡੇਢ ਸੌ ਬੰਦੇ ਨੂੰ,
ਹਾਂ ਸਾਨੂੰ ਸਕਰੀਨਸ਼ਾਟ ਚੈੱਕ ਕਰਵਾਓ ਤੇ ਪੰਜ ਹਜ਼ਾਰ ਰੁਪਇਆ ਲੈਸ ਕਰਕੇ ਟਰੈਕਟਰ ਲੈ ਕੇ ਜਾਓ।
ਹਾਂ ਪੰਜ ਹਜ਼ਾਰ ਰੁਪਏ ਲੈਸ ਕਰਕੇ ਦੇਵਾਂਗੇ। ਇਹਦੀ ਖਾਸੀਅਤ ਥੋੜੀ ਦੱਸੋ ਡਿਟੇਲ ਦੇ ਵਿੱਚ।
ਇਹ ਕਿਰਲੋਸਕਰ ਇੰਜਣ ਆ ਜੀ ਤੇ ਬੈਟਰੀ ਨਵੀਂ ਆ, ਰੇਡੀਏਟਰ ਨਵਾਂ ਲੱਗਿਆ ਹੋਇਆਗਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸਿਰੇ ਪਹਿਲੇ ਘਰ ਦਾ ਟਰੈਕਟਰ ਨਵਾਂ ਨਿਕਲਿਆ, ਪੰਜਾਬ ਨੰਬਰ ਪੀ ਬੀ ਛਿਆਲੀ ਤਰਨ ਤਾਰਨ ਦਾ।
ਤਰਨ ਤਾਰਨ ਦਾ ਨੰਬਰ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਵਧੀਆ ਟਰੈਕਟਰ ਖੜੇ ਨੇ ਬਾਈ ਕੋਲੇ ਹਨਾ ਬਾਈ, ਕਿਸੇ ਵੀ ਤਰ੍ਹਾਂ ਟਰੈਕਟਰ ਲੈਣਾ ਜਾਂ ਟਰੈਕਟਰ ਵੇਚਣਾ ਤਾਂ ਉਹਦੀ ਵੀ ਗੱਲ ਤੁਸੀਂ ਬਾਈ ਕੋਲੇ ਆ ਕੇ ਕਰ ਸਕਦੇ ਹੋ।
ਹਾਂ ਹਾਂ
ਠੀਕ ਹੈ ਜੀ। ਬਾਕੀ ਆਹ ਟਰੈਕਟਰ ਤੇ ਡੈਕ ਡੁੱਕ ਪੂਰਾ ਵਧੀਆ ਲਵਾ ਹੋਇਆ, ਸ਼ੌਂਕੀ ਬੰਦੇ ਕੋਲੋਂ ਆਇਆ ਲੱਗਦਾ ਬਾਈ ਇਹਦਾ ਹੈ।
ਹਾਂਜੀ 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 ਹਾਂਜੀ
ਤੇ ਬਾਈ ਜੇ ਇਹ ਟਰੈਕਟਰ ਦੀ ਗੱਲ ਕਰੀਏ ਯਾਰ, ਇਹ ਬਹੁਤ ਸੋਹਣਾ ਲੱਗਿਆ ਨਾ, ਮਾਡਲ ਵੀ ਨਵਾਂ ਹੀ ਆ, ਮੈਂ ਕਹਿਣਾ ਕੋਈ ਜ਼ਿਆਦਾ ਪੁਰਾਣਾ ਨਹੀਂ ਹੋਣਾ।
ਇਹ ਬਾਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਆ, ਟਾਇਰ ਦੁਬਾਰੇ ਦੇ ਨਵੇਂ ਨੇ, ਪੰਜਾਬ ਦਾ ਨੰਬਰ ਆ, ਕੈਸ਼ ਦੀ ਕਾਪੀ ਆ ਬਾਈ ਜੀ।
ਠੀਕ ਹੈ ਜੀ।
ਇਹ ਆਪਾਂ ਸਾਢੇ ਚਾਰ ਲੱਖ ਰੁਪਏ ਦਾ ਦੇਵਾਂਗੇ, ਪੰਦਰਾਂ ਮਾਡਲ ਆ, ਫੁੱਲ ਟੌਪ ਆ।
ਠੀਕ ਹੈ ਜੀ।
ਹਾਂ, ਫੁੱਲ ਟੌਪ, ਸਾਰੇ ਫੰਕਸ਼ਨ ਆ ਗਏ ਇਹਦੇ ਚ, ਸਿਸਟਮ ਸਾਰਾ, ਛਤਰੀ ਸੁਤਰੀ, ਹਾਂ ਉਹ ਵਿੱਚ ਹੀ ਦੇਵਾਂਗੇ ਆਪਾਂ ਸਾਰਾ ਕੁਝ।
ਪੰਦਰਾਂ ਮਾਡਲ ਆ। ਠੀਕ ਹੈ ਜੀ। ਤੇ ਬਾਕੀ ਬਾਈ ਸਪੀਕਰ ਸਿਸਟਮ ਵੀ ਪੂਰਾ ਸੋਹਣਾ ਲੱਗਿਆ ਹੋਇਆ, ਸਾਰਾ ਵਿੱਚ ਹੀ ਆ ਬਾਈ, ਕਿਤੇ ਇੱਥੇ ਦਿਖਾਈ ਜਾਵਾਂ ਮਗਰੋਂ ਕੱਢ ਕੇ ਰੱਖ ਲਓ, ਸਾਰਾ ਕੁਝ ਵਿੱਚ ਹੀ ਦੋਗੇ ਹੈ।
ਹਾਂ, ਵਿੱਚ ਹੀ ਆ, ਵਿੱਚ ਹੀ। ਨਾ ਨਾ ਕੁਛ ਨਹੀਂ, ਜੋ ਕੁਛ ਵੀਡੀਓ 'ਚ ਆ ਗਿਆ ਉਹ ਸਾਰਾ ਕੁਝ ਵਿੱਚ ਹੀ ਦੇਣਾ ਆਪਾਂ। ਹਾਂ ਬਾਈ ਜੀ, ਹਾਂਜੀ
ਠੀਕ ਹੈ ਬਾਈ, ਇਹਦਾ ਵੀ ਮੈਂ ਕਹਿਣਾ ਸਾਰਾ ਕੁਝ ਨਵੀਂ ਹੈ ਹਨਾ।
ਹਾਂ, ਨਵਾਂ ਜੀ। ਹਾਂ,
ਠੀਕ ਹੈ ਜੀ। ਠੀਕ ਹੈ। ਆਜੋ ਬਾਈ ਅੱਗੇ ਗੱਲ ਕਰਦੇ ਆ। ਇਹ ਸੋਨਾਲੀਕਾ ਬਾਈ, ਇਹ ਇਦੋਂ ਅਪ ਮਾਡਲ ਜਾਂ ਕਿ ਡਾਊਨ ਚ ਇਹ?
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਆ, Barnala ਨੰਬਰ ਆ ਲੋਕਲ, ਪਚੱਤਰ ਅੱਸੀ ਪੈਸੇ ਟਾਇਰ ਐਮ ਆਰ ਐਫ ਦੇ, ਸਾਢੇ ਚਾਰ ਲੱਖ ਡਿਮਾਂਡ ਆ, ਚਾਰ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇਣਾ ਜੀ ਆਪਾਂ ਇਹ।
ਠੀਕ ਹੈ ਜੀ। ਠੀਕ ਹੈ ਜੀ। ਚਾਰ ਲੱਖ ਤੀਹ ਹਜ਼ਾਰ ਰੁਪਏ ਦਾ ਜੀ, ਇੰਨੇ ਕੁ ਦੀ ਡਿਮਾਂਡ ਆ ਤੁਹਾਡੇ ਕੋਲੇ।
ਹਾਂ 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 ਬਾਕੀ ਦੇ ਮੌਕੇ ਤੇ ਮਾਨ ਕਰ ਦਾਂਗੇ।
ਤੇ ਬਾਕੀ ਬਈ ਇਹਦਾ ਵੀ ਬਹੁਤ ਸੋਹਣਾ ਹਨਾ, ਰੰਗ ਰੁੰਗ ਦੇਖ ਲਓ, ਜਮਾ ਐਂ ਪਿਆਗਾ, ਕੋਈ ਜ਼ਿਆਦਾ ਖਰਾਬ ਨਹੀਂ, ਕਿਸੇ ਵਧੀਆ ਬੰਦੇ ਕੋਲ ਹੀ ਚੱਲਿਆ ਹੋਇਆ।
ਹਾਂਜੀ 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 ਹਾਂ,
ਤੇ ਟਾਇਰ ਕਿੰਨੇ ਪੈਸੇ ਆ ਬਾਈ ਇਹਦੇ? ਟਾਇਰ ਵੀ ਦੱਸ ਦਿਓ।
ਟਾਇਰ ਮੂਹਰਲੇ ਨੱਬੇ ਪੈਸੇ ਜੀ, ਮੰਗਲੇ ਟਾਇਰ ਪਚੱਤਰ ਪੈਸੇ ਆ।
ਮਗਰਲੇ ਪਚੱਤਰ ਪੈਸੇ, ਨਾਲ ਦੀ ਆ ਟਾਇਰ ਵੀ ਬਾਈ ਇਹਦੇ ਜਮਾ
ਹਾਂਜੀ ਹਾਂ, ਨਹੀਂ ਦੁਬਾਰੇ ਦੇ ਜੀ, ਐਮ ਆਰ ਐਫ ਦੇ ਟਾਇਰ ਆ ਚਾਰੇ।
ਐਮ ਆਰ ਐਫ ਦੇ।
ਹਾਂਜੀ ਹਾਂਜੀ
ਠੀਕ ਹੈ ਜੀ। ਠੀਕ ਹੈ। ਤੇ ਬਹੁਤ ਸੋਹਣੇ ਟਰੈਕਟਰ ਨੇ ਬਾਈ। ਇੱਧਰ ਸਵਰਾਜ ਫੇਰ ਆ ਗਿਆ ਬਾਈ, ਇਹਦੇ ਬਾਰੇ ਵੀ ਦੱਸ ਦਿਓ ਡਿਟੇਲ ਕੀ ਹੈ, ਕਈ ਵਾਰੀ ਬੰਦੇ ਸ਼ੌਂਕੀ ਹੁੰਦੇ ਆ।
ਇਹ ਬਾਈ ਜੀ ਉੱਨੀ ਸੌ ਸਤਾਨਵੇਂ ਮਾਡਲ ਆ, ਟਾਇਰ ਨਵੇਂ ਨੇ, ਕਿਰਲੋਸਕਰ ਇੰਜਣ ਆ, ਇੰਜਣ ਗੇਅਰ ਦਾ ਪੂਰਾ ਚੰਗਾ, ਬਾਹ ਕੇ ਚੈੱਕ ਕਰ ਸਕਦਾ ਬੰਦਾ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਇਹਦੀ
ਇਹ ਆਪਾਂ ਦੋ ਦਸ ਡਿਮਾਂਡ ਹੈ ਜੀ, ਦੋ ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
ਦੋ ਲੱਖ ਦਾ ਟਰੈਕਟਰ ਦੇ ਦੋਗੇ।
ਹਾਂ ਹਾਂ
ਤੇ ਟਰੈਕਟਰ ਬਾਈ ਜੇ ਕਿਸੇ ਬੰਦੇ ਨੇ ਲੈਣਾ ਹਨਾ, ਆਹ ਟਰੈਕਟਰ ਤਾਂ ਬੈਸਟ ਹੀ ਆ ਤੁਹਾਡੇ ਵਾਸਤੇ, ਬਹੁਤ ਵਧੀਆ।
ਸਾਰਾ ਓਰੀਜਨਲ ਆ ਜੀ।
ਤੇ ਬਾਕੀ ਇੱਧਰ ਫੇਰ ਆ ਗਿਆ ਆਪਾਂ ਸੋਨਾਲੀਕਾ, ਇਹਦੀ ਤਾਂ ਬਾਈ ਆਪਾਂ ਗੱਲ ਕਰ ਗਏ ਸੀਗੇ ਪਹਿਲਾਂ ਹਨਾ, ਟਰੈਕਟਰ ਦੇ ਅੱਗੇ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ
ਇਹਦੇ ਬਾਰੇ ਦੱਸੋ ਬਾਈ, ਇਹਦੀ ਕੀ ਡਿਟੇਲ ਆ ਟਰੈਕਟਰ?
ਇਹ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, ਟਾਇਰ ਟਰੈਕਟਰ ਦੇ ਦੁਬਾਰੇ ਨਵੇਂ ਨੇ, ਸਾਰਾ ਡੈਕ ਸਿਸਟਮ, ਸਾਰਾ ਛਤਰੀ ਸੁਤਰੀ ਕਨੋਪੀ ਲੱਗੀ ਹੋਈ ਆ, ਵਿੱਚ ਹੀ ਆ, ਪੰਜਾਬ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਟਰੈਕਟਰ ਆਪਾਂ ਚਾਰ ਲੱਖ ਤੀਹ ਹਜ਼ਾਰ ਡਿਮਾਂਡ ਆ।
ਚਾਰ ਲੱਖ ਤੀਹ ਹਜ਼ਾਰ ਦੀ,
ਹਾਂ ਹਾਂ, ਚਾਰ ਲੱਖ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੀ ਆਪਾਂ।
ਚਾਰ ਲੱਖ ਵੀਹ ਹਜ਼ਾਰ ਦਾ ਟਰੈਕਟਰ ਦੇ ਦੋਗੇ, ਦਸ ਹਜ਼ਾਰ ਰੁਪਏ ਵੀ ਸਿੱਧੀ ਲੈਸ ਆ।
ਹਾਂ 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 ਹਾਂ
ਤੇ ਬਾਕੀ ਪਹਿਲਾਂ ਤੁਹਾਨੂੰ ਦੱਸ ਕੇ ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰੂਗਾ ਤੇ ਸਕਰੀਨਸ਼ਾਟ ਦਿਖਾਊਗਾ, ਉਹਨੂੰ ਉਸ ਅਲੱਗ ਤੋਂ ਡਿਸਕਾਊਂਟ ਦੇਵਾਂਗੇ।
ਉਹਨੂੰ ਹਾਂ ਉਹਨੂੰ ਅਲੱਗ ਮਿਲੂਗਾ ਜੀ।
ਠੀਕ ਹੈ ਜੀ। ਤੇ ਬਹੁਤ ਸੋਹਣੇ ਟਰੈਕਟਰ ਨੇਗੇ ਬਾਈ, ਸੱਚੀ ਯਾਰ ਹਨਾ, ਰੂਹ ਖੁਸ਼ ਹੁੰਦੀ ਹੈ ਟਰੈਕਟਰ ਦੇਖ ਕੇ, ਕੋਈ ਐ ਲੱਗਦਾ ਨਹੀਂ ਹੈਗਾ ਵੀ ਜਿਹੜੇ ਹਿਸਾਬ ਨਾਲ ਸਾਰੇ ਪੰਜਾਬ ਨੰਬਰ ਆ ਜੀ।
ਹਾਂਜੀ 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 ਹਾਂਜੀ। ਬਾਕੀ ਜਿਹੜੇ ਆਪਣੇ ਕੋਲੇ ਪੰਜਾਬ ਨੰਬਰ ਹੀ ਹੁੰਦੇ ਆ ਸਾਰੇ ਟਰੈਕਟਰ ਬਾਈ। ਹਾਂ ਹਾਂ, ਪੰਜਾਬ ਹੀ ਹੁੰਦੇ ਜੀ।
ਤੇ ਹੁਣ ਗੱਡੀਆਂ ਦਾ ਕੀ ਰੌਲਾ ਹੁੰਦਾ ਹੈ, ਦਿੱਲੀ ਨੰਬਰ, ਹਰਿਆਣਾ ਨੰਬਰ ਮਿਲ ਤਾਂ ਜਾਂਦੀਆਂ ਨੇ, ਮਗਰੋਂ ਕਾਪੀ ਨਾਮ ਨਹੀਂ ਹੁੰਦੀ, ਬੰਦਾ ਭਟਕਦਾ ਫਿਰਦਾ, ਕੇਰਾਂ ਬੰਦੇ ਲੈ ਲੈਂਦੇ ਆ।
ਹਾਂਜੀ ਹਾਂ ਹਾਂਜੀ। ਨਹੀਂ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੋਊ, ਨਾਮ ਕਰਾਉਣ ਤੱਕ ਆਪਣੀ ਜ਼ਿੰਮੇਵਾਰੀ ਹੋਊ।
ਨੌ ਕਰਾਉਣ ਤੱਕ ਤੁਹਾਡੀ ਜ਼ਿੰਮੇਵਾਰੀ ਆ।
ਹਾਂ ਹਾਂ,
ਠੀਕ ਹੈ ਜੀ। ਤੇ ਆਜੋ ਬਈ ਇੱਧਰ ਦੀ ਲੰਘ ਚੱਲਦੇ ਆ, ਆਪਾਂ ਟਰੈਕਟਰਾਂ ਦੀ ਗੱਲ ਕਰਦੇ ਆ।
ਠੀਕ ਆ ਬਾਈ।
ਤੇ ਆਹ ਸੋਨਾਲੀਕਾ ਬਾਰੇ ਦੱਸੋ ਬਾਈ।
ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਹੈ ਇਹ, ਐਮ ਆਰ ਐਫ ਦੇ ਟਾਇਰ ਨਵੇਂ ਨੇ, ਸੰਗਰੂਰ ਨੰਬਰ ਆ।
ਠੀਕ ਹੈ ਜੀ, ਸੰਗਰੂਰ ਨੰਬਰ ਹੈ ਜੀ।
ਹਾਂਜੀ ਹਾਂਜੀ। ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਆਪਾਂ ਸਾਢੇ ਕੁ ਚਾਰ ਲੱਖ ਦਾ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਸਾਢੇ ਚਾਰ ਲੱਖ ਦਾ। ਮੈਂ ਕਹਣਾ ਵੀ ਸਾਰਿਆਂ ਦੇ ਰੇਟ ਜੇ ਡਿੱਗੀ ਹੈ ਨਾ, ਕੀ ਚੱਕਰ ਆ ਇਹ?
ਹਾਂ, ਬਾਕੀ ਰੇਟ ਨਹੀਂ, ਇੰਨੇ ਕੁ ਤਾਂ ਆਪਾਂ ਲੈਸ ਕਰਾਂਗੇ ਫਿਰ, ਕੋਈ ਗੱਲ ਨਹੀਂ।
ਠੀਕ ਹੈ, ਜਦੋਂ ਬੰਦਾ ਆਊਗਾ
ਹਾਂ ਹਾਂ, ਜਦੋਂ ਆਪਣੀ ਵੀਡੀਓ ਨੂੰ ਸਕਰੀਨਸ਼ਾਟ ਦਿਖਾਵੇ ਆਪਾਂ, ਇੰਨਾ ਲੈਸ ਰੇਟ ਮਿਲੂਗੀ ਮਿਲੂਗਾ। ਹਾਂ ਹਾਂ
ਰੇਟ ਮਿਲੂਗੀ ਮਿਲੂਗਾ। ਬਾਕੀ ਜਿਹੜੇ ਬੰਦੇ ਵੀਡੀਓ ਦੇਖ ਕੇ ਆਉਣਗੇ, ਬਾਈ ਨੂੰ ਦੱਸਣਗੇ ਵੀ ਤੁਹਾਡੀ ਵੀਡੀਓ ਦੇਖ ਕੇ ਆਏ, ਉਹਨਾਂ ਲਈ ਆ ਇਹ।
ਹਾਂ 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 ਹਾਂ
ਤੇ ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਦਾ, ਕਾਲ ਕਰਕੇ ਆਇਓ ਬਾਈ ਨੂੰ।
ਹਾਂ ਹਾਂਜੀ
ਠੀਕ ਹੈ ਜੀ। ਕਈ ਵਾਰੀ ਬਾਈ ਹੁਣ ਬਾਹਰ ਗਏ ਹੁੰਦੇ ਹੈਗੇ, ਕਿਉਂਕਿ ਡਿਮਾਂਡ ਬਹੁਤ ਰਹਿੰਦੇ ਟਰੈਕਟਰਾਂ ਦੀ, ਟਰੈਕਟਰ ਛੱਡਣ ਵੀ ਜਾਂਦੇ ਨੇ। ਤੇ ਇਹਦੇ ਬਾਰੇ ਦੱਸੋ ਬਾਈ ਸਵਰਾਜ ਇਹ ਕਿੰਨਾ?
ਬਾਈ ਜੀ, ਇਹ ਪੀ ਬੀ ਇਕੱਤੀ Mansa ਦਾ ਨੰਬਰ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਫੁੱਲ ਟੌਪ ਆ ਗਿਆ, ਟਾਇਰ ਚਾਰੇ ਨਵੇਂ ਨੇ।
ਠੀਕ ਹੈ ਜੀ। ਟਾਇਰ ਚਾਰ ਹੀ ਨਵੇਂ ਨੇ ਬਾਈ।
ਹਾਂ, ਤਿੰਨ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਚਾਰ ਲੱਖ ਪਚਾਸੀ, ਸੌਰੀ ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਚਾਰ ਲੱਖ ਪਝੱਤਰ ਹਜ਼ਾਰ ਦਾ ਰੇਟ ਦੇ ਦਾਂਗੇ, ਦਸ ਹਜ਼ਾਰ।
ਠੀਕ ਹੈ ਜੀ। ਹੂੰ ਚਾਰ ਲੱਖ
ਹਾਂ ਲੈਸ।
ਪਝੱਤਰ ਹਜ਼ਾਰ ਦਾ, ਦਸ ਹਜ਼ਾਰ।
ਹਾਂਜੀ
ਤੇ ਝੋਟਾ ਲਿਖਵਾਇਆ ਹੋਇਆ ਹੈਗਾ, ਇਧਰ ਨਿਗਾਹ ਮਰਵਾ ਦਿਓ ਉੱਪਰ ਹਨਾ, ਝੋਟਾ ਐਵੇਂ ਹੀ ਲਿਖਵਾਇਆ ਬਾਈ, ਝੋਟੇ ਜਿੰਨੀ ਜਾਨ ਆ ਟਰੈਕਟਰ 'ਚ।
ਹਾਂਜੀ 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 ਹਾਂਜੀ। ਸਾਰਾ ਰੀਨ ਵਾਲਾ ਕਿਰਲੋਸਕਰ ਇੰਜਣ ਆ ਜੀ, ਕਿਰਲੋਸਕਰ ਮਿਲਦਾ ਨਹੀਂ।
ਇਹਦਾ ਵੀ ਕਲੋਸਕਾਰੀ ਆ।
ਹਾਂ
ਠੀਕ ਹੈ ਜੀ। ਤੇ ਬਾਈ ਕੋਲੇ ਸਾਰੇ ਜਿੰਨੇ ਟਰੈਕਟਰ ਖੜੇ ਨੇ ਨਾ ਬਾਈ, ਟੌਪ ਡਿਮਾਂਡ ਵਾਲੀ ਨੇਗੇ ਸਾਰੇ, ਤੇ ਮਾਡਲ ਵੀ ਵਧੀਆ ਨੇਗੇ, ਤੇ ਰੇਟ ਵੀ ਮਾਡਲਾਂ ਦੇ ਹਿਸਾਬ ਨਾਲ ਹੀ ਆ। ਹੁਣ ਵਿੱਚ ਬੰਦੇ ਕੀ ਕਰਦੇ ਆ, ਵੀਡੀਓ 'ਚ ਦੱਸ ਕੇ ਚਾਰ ਲੱਖ ਦਾ ਟਰੈਕਟਰ ਆ, ਮਗਰੋਂ ਕਹਿੰਦਾ ਤੁਹਾਨੂੰ ਪੰਜਾਹ ਹਜ਼ਾਰ ਲੈਸ ਕਰਤਾ, ਉਹ ਕੰਮ ਨਹੀਂ।
ਹਾਂਜੀ ਹਾਂਜੀ ਬਾਈ। ਨਹੀਂ, ਆਪਣੇ ਬਾਈ ਜੀ ਚੰਗੇ ਟਰੈਕਟਰ ਹੀ ਹੁੰਦੇ ਨੇਗੇ।
ਹੂੰ
ਬਾਕੀ ਆਪਣਾ ਕੋਈ ਪਹਿਲਾ ਨੰਬਰ ਆ, ਕਮਿਸ਼ਨ ਨਹੀਂ ਕੋਈ, ਚਾਰ ਹਜ਼ਾਰ ਲੈ ਲਓ, ਪੰਜ ਲੈ ਲਓ, ਕੋਈ ਕਮਿਸ਼ਨ ਨਹੀਂ, ਜਿੰਨਾ ਸੌਦਾ ਹੋ ਗਿਆ ਉਨੇ ਪੈਸੇ ਲੈਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਉਹਨੇ ਪੈਸੇ ਲੈਣੇ, ਕਿਉਂਕਿ ਬਾਈ ਨੇ ਆਪਦਾ ਕੰਮ ਸ਼ੁਰੂ ਕੀਤਾ ਤੇ ਪਿੰਡ ਦੇ ਵਿੱਚ ਕੀਤਾ।
ਹਾਂਜੀ ਹਾਂਜੀ ਹਾਂ ਹਾਂਜੀ
ਮੈਨੂੰ ਉਹ ਗੱਲ ਦੀ ਵੱਧ ਖੁਸ਼ੀ ਆ ਬਾਈ, ਕਿਉਂਕਿ ਆਪਦੇ ਪਿੰਡ ਦੇ ਵਿੱਚ ਰਹਿ ਕੇ ਹਨਾ, ਹੁਣ ਮੰਡੀਆਂ ਦੇ ਵਿੱਚ ਵਿੱਚੋਂ ਹੁਣ ਦਲਾਲ ਕਹਿ ਲਈਏ ਆਪਾਂ, ਕੁਝ ਵੀ ਕਹਿ ਦਿੰਦੇ ਹਨਾ, ਪਿੰਡਾਂ ਦੇ ਵਿੱਚ ਉਹ ਪੈ ਕੇ ਵਿੱਚੋਂ ਵੀਹ ਵੀਹ ਹਜ਼ਾਰ ਰੁਪਇਆ ਵੀ ਕੱਢ ਲੈਂਦੇ ਆ ਬੰਦੇ।
ਹਾਂਜੀ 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 ਹਾਂਜੀ
ਤੇ ਫਿਰ ਉਹਨਾਂ ਗੱਲਾਂ ਦਾ ਕੀ ਫਾਇਦਾ, ਐਵੇਂ ਉਹੀ ਵੀਹ ਹਜ਼ਾਰ ਰੁਪਇਆ ਆਪਣੇ ਘਰਾਂ 'ਚ ਬਚੂਗਾ ਜਿੰਨੇ ਕਿ, ਕਿਉਂਕਿ ਆਪ ਵੀ ਬਾਈ ਖੇਤੀ ਨਾਲ ਸੰਬੰਧਿਤ ਹੈਗਾ, ਬਾਈ ਨੂੰ ਪਤਾ ਹੈਗਾ ਵੀ ਕਿਵੇਂ ਹੱਡ ਤੋੜ ਮਿਹਨਤ ਕਰਕੇ ਨਾ ਦੋ ਰੁਪਈਏ ਬਣਦੇ ਨੇ।
ਹਾਂਜੀ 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 ਹਾਂਜੀ
ਤੇ ਆਪਾਂ ਕਿਉਂ ਫਿਰ ਪੈਸੇ ਖਰਾਬ ਕਰੀਏ, ਆਪਾਂ ਬਾਈ ਕੋਲੇ ਆਓ। ਤੇ ਬਾਈ ਨਿਗਾਹ ਮਰਵਾ ਦਿਓ ਉਧਰ ਨੂੰ ਹਨਾ, ਕਿੰਨੇ ਟਰੈਕਟਰ ਖੜੇ ਨੇਗੇ। ਇਹ ਤਾਂ ਅਸੀਂ ਅੱਧੀ ਕੱਢੇ ਨੇਗੇ, ਹਲੇ ਅੱਧੇ ਤਾਂ ਅੰਦਰ ਹੀ ਖੜੇ ਨੇ, ਤੇ ਇੰਨੇ ਕੁ ਟਰੈਕਟਰ ਖੜੇ ਨੇ ਵੀ ਮੁੱਕਣੇ ਨਹੀਂ।
ਹਾਂਜੀ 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 ਹਾਂਜੀ।
ਤੁਸੀਂ ਦੇਖਣ ਆ ਜਿਓ, ਪਿੰਡ ਪੱਖੋ ਕਲਾਂ, Mansa Barnala ਰੋਡ ਤੇ ਆ। ਠੀਕ ਹੈ ਜੀ, ਸਮਰਾ ਟਰੈਕਟਰ ਸੇਲਜ਼ ਆ।
ਇੱਧਰ ਕੱਢ
ਤੇ ਬਾਕੀ ਬਾਈ ਦਾ ਨੰਬਰ ਤਾਂ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਕਾਲ ਕਰੋ ਬੇਚਿੰਤ ਹੋ ਕੇ, ਠੀਕ ਆ ਬਾਈ। ਬਾਈ ਕੀ ਕੀ ਡਿਟੇਲ ਆ ਤੇ ਆਪਾਂ ਨੂੰ ਦੱਸ ਦਿਓ ਵੀ ਕਿੰਨੇ ਤੋਂ ਕਿੰਨੇ ਮਾਡਲ ਤੱਕ ਆਪਣੇ ਕੋਲੋਂ ਤਾਂ ਗੱਲਬਾਤ ਹੋਈਗੀ, ਉਹ ਮੋਟੀ ਮੋਟੀ ਦੇ ਦਿਓ ਜਾਣਕਾਰੀ।
ਆਪਣੇ ਕੋਲੇ ਅੱਜ ਜਿੰਨੇ ਟਰੈਕਟਰ ਖੜੇ ਨੇਗੇ, ਇੱਕ ਲੱਖ ਸੱਠ ਹਜ਼ਾਰ ਤੋਂ ਲਾ ਕੇ ਪੰਜ ਲੱਖ ਤੱਕ ਟਰੈਕਟਰ ਮਾਲ ਅੱਜ ਕੋਲ।
ਠੀਕ ਹੈ ਜੀ, ਪੰਜ ਲੱਖ ਤੱਕ ਜੀ।
ਹਾਂ, ਪੰਜ ਲੱਖ ਤੱਕ ਖੜੇ ਨੇ। ਬਸ ਇੱਕ ਬੇਨਤੀ ਆ ਭਰਾ, ਉਹ ਗੁੱਸਾ ਨਾ ਕਰੋ ਵੀ ਫੋਨ ਦਿਨੇ ਦਿਨੇ ਸੱਤ ਤੋਂ ਸੱਤ ਲਾਓ, ਵੀ ਰਾਤ ਨੂੰ ਥੋੜਾ ਜਿਹਾ ਕੋਈ ਟਾਈਮ ਹੁੰਦਾ ਵੀ ਰਾਤ ਨੂੰ ਫੋਨ ਨਾ ਲਾਓ, ਥੋੜਾ ਪਰੇਸ਼ਾਨ ਹੁੰਨੇ ਆ।
ਹੂੰ
ਸਵੇਰੇ ਸੱਤ ਤੇ ਸ਼ਾਮ ਸੱਤ।
ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਜਦੋਂ ਮਰਜ਼ੀ ਕਾਲ ਕਰ ਲਿਓ।
ਪੱਖੋ ਕਲਾਂ ਪਿੰਡ ਹੈ ਇਹ, Mansa ਤੋਂ ਬਾਈ ਕਿਲੋਮੀਟਰ, ਬਰਨਾਲੇ ਤੋਂ ਅਠਾਰਾਂ ਵੀਹ ਕਿਲੋਮੀਟਰ, ਰਾਮਪੁਰੇ ਤੋਂ ਵੀਹ ਕਿਲੋਮੀਟਰ, ਤਪੇ ਤੋਂ ਦਸ ਕਿਲੋਮੀਟਰ।
ਹੂੰ ਠੀਕ ਹੈ ਜੀ।
ਪੱਖੋ ਕਲਾਂ, Mansa Barnala ਰੋਡ।
ਤੇ ਬਈ ਛੋਟਾ ਜਿਹਾ ਪਿੰਡ ਹੈ, ਪਰ ਮੈਂ ਕਹਿਣਾ ਵੀ ਜਿਹੜੇ ਲੋਟ ਹੁਣ ਸਾਡੇ ਪਿੰਡ 'ਚ ਤਰੱਕੀ ਹੋਈ ਹੈਗੀ ਨਾ, ਸਾਡੇ ਪਿੰਡ ਜਿੱਦਾਂ ਆਸੇ-ਪਾਸੇ ਆਸੇ-ਪਾਸੇ ਕੋਈ ਵੀ ਨਹੀਂ ਹੋਣਾ, ਬਹੁਤ ਤਰੱਕੀ ਕਰੀ ਹੈ ਪਿੰਡ ਨੇ।
ਹਾਂਜੀ ਹਾਂਜੀ ਬਾਈ ਜੀ।
ਤੇ ਆਹ ਗੱਲ ਜਿਹੜੀ ਅੱਜ ਕੱਲ੍ਹ ਚੀਜ਼ਾਂ ਹੁਣ ਜਿਵੇਂ ਬਾਈ ਨੇ ਪਹਿਲ ਕਦਮੀ ਕੀਤੀ ਹੈ ਵੀ ਪਿੰਡ ਦੇ ਵਿੱਚ ਹੀ ਆਪਾਂ ਇੱਕ ਤਰ੍ਹਾਂ ਨਾਲ ਮੈਂ ਕਹਿ ਦਿੰਦਾ ਵੀ ਏਜੰਸੀ ਖੋਲੀ ਆ ਟਰੈਕਟਰਾਂ ਦੀ, ਸਿੱਧੇ ਸ਼ਬਦਾਂ ਦੇ ਵਿੱਚ ਬਾਈ।
ਹਾਂਜੀ ਹਾਂਜੀ ਬਾਈ ਜੀ। ਹਾਂ
ਚਲੋ ਰੱਬ ਮਿਹਰ ਕਰੂਗਾ, ਕਿਸੇ ਸਮੇਂ ਵੱਡੀਆਂ ਸੀਸੀ ਵਾਲੀਆਂ ਏਜੰਸੀਆਂ ਵੀ ਹੋ ਜਾਣਗੀਆਂ।
ਹਾਂਜੀ ਹਾਂਜੀ
ਅੱਜ ਇੱਥੇ ਟਰੈਕਟਰ ਖੜੇ ਨੇ, ਬਹੁਤ ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ ਨੇ ਹਨਾ, ਦੇਖਦੇ ਆ ਲੰਘਦੇ ਟੱਪਦੇ ਵੀ ਬੰਦੇ ਟਰੈਕਟਰ ਦੀ ਗੱਲ ਕਰੀ ਤਾਂ ਖੁਸ਼ੀ ਹੁੰਦੀ ਆ ਆਪ ਨੂੰ ਵੀ ਸਾਡੇ ਪਿੰਡ ਦਾ ਬੰਦਾ।
ਹਾਂਜੀ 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 ਹਾਂਜੀ।
ਤੇ ਬਾਕੀ ਹੋਰ ਕੋਈ ਜਾਣਕਾਰੀ ਜਿਹੜੀ ਰਹਿ ਗਈ ਹੋਵੇ ਬਈ ਦੱਸ ਦਿਓ ਦਰਸ਼ਕਾਂ ਨੂੰ।
ਕੋਈ ਗੱਲ ਨਹੀਂ ਬਾਈ ਜੀ, ਤੇ ਬਾਕੀ ਸਿਰੇ ਤੁਹਾਨੂੰ ਦੱਸਤਾ ਤੇ ਸੱਤ ਤੋਂ ਸੱਤ ਦੀ ਆ ਬਸ ਟਾਈਮ, ਕਦੋਂ ਮਰਜ਼ੀ ਆਓ ਆਪਣਾ, ਕਿਉਂ ਘਰ ਦਾ ਆਪਦੀ ਮਕਾਨ ਆ, ਤੇ ਦਿਨੇ ਜਦੋਂ ਮਰਜ਼ੀ, ਜਦੋਂ ਟਾਈਮ ਲੱਗਿਆ ਕਦੋਂ ਮਰਜ਼ੀ ਆਓ ਆਪਣਾ, ਦਿਨੇ ਸੱਤ ਤੋਂ ਸੱਤ ਖੁੱਲ੍ਹੀ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਰੂਰ ਸੰਪਰਕ ਕਰਿਓ ਬਾਈ। ਬਾਕੀ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾਗਾ।
ਹਾਂਜੀ ਹਾਂਜੀ
ਸਾਰੇ ਟਰੈਕਟਰ ਬਹੁਤ ਸੋਹਣੇ ਟਰੈਕਟਰ ਨੇਗੇ, ਠੀਕ ਹੈ ਜੀ।
ਹਾਂਜੀ
ਸਵਰਾਜ, ਸੋਨਾਲੀਕਾ ਤੇ ਕਿਹੜਾ ਵੀ ਟਰੈਕਟਰ ਤੁਹਾਨੂੰ ਚਾਹੀਦਾ ਕਾਲ ਕਰ ਲਿਓ, ਬਾਈ ਪ੍ਰੋਵਾਈਡ ਕਰਾ ਦੂਗਾ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ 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 ਬਾਈ ਜੀ।
ਬਾਕੀ ਜੇ ਵੇਚਣਾ ਵੀ ਹੁੰਦਾਗਾ ਤਾਂ ਉਹਦੀਆਂ ਵੀ ਬਾਈ ਨੂੰ ਫੋਟੋਆਂ ਵਗੈਰਾ ਪਾ ਦਿਓ, ਡਿਟੇਲ ਪਾ ਦਿਓ।
ਵਿੱਚ ਵਿੱਚ ਕੋਈ ਪੁਰਾਣਾ ਟਰੈਕਟਰ ਕੱਟਣਾ ਉਹ ਵੀ ਆਪਾਂ ਵਿੱਚ ਕੱਟ ਲੈਂਦੇ ਹਾਂ, ਕੱਟ ਕੇ, ਹਾਂ ਜੇ ਕਿਸੇ ਨੂੰ ਉੱਚਾ ਮਾਲ ਟਰੈਕਟਰ ਲੈਣਾ ਉਹ ਵੀ ਆਪਾਂ ਕੱਟ ਲੈਂਦੇ ਹਾਂ।
ਠੀਕ ਹੈ ਜੀ, ਵਿੱਚ ਕੱਟ ਦਿੰਦੇ ਹੋ, ਉਹ ਵੀ ਕੱਟ ਲੈਂਦੇ ਹੋ।
ਹਾਂਜੀ
ਤੇ ਇਹ ਤਾਂ ਫਿਰ ਮੈਂ ਕਹਿਣਾ ਇਦੋਂ ਵੀ ਜ਼ਿਆਦਾ ਵਧੀਆ ਹੋ ਗਿਆ ਨਾ, ਕਿਤੇ ਤੁਹਾਨੂੰ ਹੋਰ ਕਟਾਉਣ ਦੀ ਲੋੜ ਨਹੀਂ, ਕਿਉਂਕਿ ਬਾਈ ਨੇ ਟਰੈਕਟਰ ਵੇਚਣਾ ਵੀ ਆ ਤੇ ਖਰੀਦਣਾ ਵੀ ਆ।
ਹਾਂਜੀ ਹਾਂਜੀ।
ਤੇ ਤੁਸੀਂ ਕਾਲ ਕਰ ਲਿਓ ਜਰੂਰ, ਪਿੰਡ ਪੱਖੋ ਕਲਾਂ ਦੇ ਵਿੱਚ Mansa Barnala ਰੋਡ ਤੇ ਆ, ਜਰੂਰ ਸੰਪਰਕ ਕਰਿਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।